ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ, ਹਨਾ। ਅੱਜ ਟਾਈਮ 'ਚ ਆਪਾਂ ਨੂੰ ਪ੍ਰੋਬਲਮਾਂ ਬਹੁਤ ਹੋ ਜਾਂਦੀਆਂ ਨੇ, ਜਿਵੇਂ ਰੀੜ੍ਹ ਦੀ ਹੱਡੀ ਦਾ ਹੋ ਗਿਆ, ਮਣਕਿਆਂ ਦਾ ਹਿੱਲਣਾ ਹੋ ਗਿਆ, ਸਰਵਾਈਕਲ ਹੋ ਗਿਆ ਜਾਂ ਨਾ ਟੂਹੀ ਦਾ ਦਰਦ ਹੋ ਗਿਆ। ਤਾਂ ਆਪਾਂ ਜ਼ਿਆਦਾਤਰ ਉਹਦੇ ਵਾਸਤੇ ਅੰਗਰੇਜ਼ੀ ਦਵਾਈਆਂ ਲੈਂਦੇ ਹਾਂ ਜਾਂ ਆਪਾਂ ਮੈਡੀਸਨ ਵਰਤਦੇ ਹਾਂ ਨਾ। ਪਰ ਅੱਜ ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਵਾਂਗੇ ਜਿਹੜੇ ਕਿ ਬਿਨਾਂ ਮੈਡੀਸਨ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਆਪਰੇਸ਼ਨ ਤੋਂ ਸਾਰਾ ਇਲਾਜ ਕਰਦੇ ਆ। ਇਹਨਾਂ ਦਾ ਐਡਰੈਸ ਪੈ ਜਾਂਦਾ ਮਹਿਤਾਬ ਕੈਰੋਪ੍ਰੈਕਟਰ ਤੇ ਰਾਏਕੋਟ ਰੋਡ ਦੇ ਉੱਪਰ ਹੀ ਇੰਡੀਅਨ ਆਇਲ ਪੰਪ ਦੇ ਬਿਲਕੁਲ ਸਾਹਮਣੇ ਇਹਨਾਂ ਦਾ ਐਡਰੈਸ ਪੈ ਜਾਂਦਾ। ਸਾਰੀ ਆਪਾਂ ਡਾਕਟਰ ਸਾਹਿਬ ਨਾਲ ਅੰਦਰ ਗੱਲਬਾਤ ਕਰਾਂਗੇ, ਸਾਰੇ ਤੁਹਾਨੂੰ ਟ੍ਰੀਟਮੈਂਟ ਦਿਖਾਵਾਂਗੇ, ਹਨਾ। ਬਾਕੀ ਉਹਨਾਂ ਦਾ ਕੰਟੈਕਟ ਨੰਬਰ ਸਾਰਾ ਸ਼ੇਅਰ ਕਰਾਂਗੇ। ਸੋ ਚੱਲਦੇ ਹਾਂ ਆਪਾਂ ਸਾਰੀ ਡਾਕਟਰ ਸਾਹਿਬ ਨਾਲ ਜਿਹੜੀ ਗੱਲਬਾਤ ਉਹ ਕਰਦੇ ਹਾਂ। ਆਜੋ ਚੱਲਦੇ ਹਾਂ ਹੁਣ ਆਪਾਂ ਸਾਰੀ ਡਾਕਟਰ ਸਾਹਿਬ ਨਾਲ ਜਿਹੜੀ ਗੱਲਬਾਤ ਉਹ ਕਰਦੇ ਹਾਂ। ਤੇ ਤੇ ਡਾਕਟਰ ਸਾਹਿਬ ਟ੍ਰੀਟਮੈਂਟ ਜਿਹੜਾ ਉਹ ਕਰ ਰਹੇ ਨੇ। ਡਾਕਟਰ ਸਾਹਿਬ, ਇਹ ਵੀ ਇੱਕ ਕੈਰੋਪ੍ਰੈਕਟਰ ਦਾ ਮੈਥਡ ਆ ਸਾਰਾ?
ਸਰ, ਟ੍ਰੀਟਮੈਂਟ ਹੀ ਕੈਰੋਪ੍ਰੈਕਟਿਕ ਕਰਦੇ ਹਾਂ, ਉਸ ਤੋਂ ਇਲਾਵਾ ਆਪਾਂ ਕੋਈ ਟ੍ਰੀਟਮੈਂਟ ਹੀ ਨਹੀਂ ਕਰਦੇ।
ਠੀਕ ਆ ਜੀ, ਠੀਕ ਆ ਜੀ। ਮਤਲਬ ਇਹਦੇ ਵਿੱਚ ਕੋਈ ਮੈਡੀਸਨ ਨਹੀਂ ਹੈਗੀ?
ਕੋਈ ਮੈਡੀਸਨ ਨਹੀਂ, ਕੋਈ ਇੰਜੈਕਸ਼ਨ ਨਹੀਂ, ਕੋਈ ਟੀਕਾ ਨਹੀਂ।
ਠੀਕ ਆ।
ਅਗਰ ਕਿਸੇ ਨੂੰ ਆਪਰੇਸ਼ਨ ਵੀ ਦੱਸਿਆ ਹੋਇਆ, ਪੰਦਰਾਂ ਵੀਹ ਸਾਲ ਤੋਂ ਦਵਾਈਆਂ ਵੀ ਖਾ ਰਿਹਾ ਹੈ, ਉਹ ਵੀ ਸਾਡੇ ਕੋਲ ਇੱਕ ਵਾਰੀ ਆ ਜਾਓ, ਉਹਨਾਂ ਦਾ ਵੀ ਪੱਕਾ ਹੱਲ ਹੋਏਗਾ, ਬਿਨਾਂ ਦਵਾਈ ਤੋਂ ਹੋਏਗਾ, ਕੋਈ ਟੀਕਾ ਨਹੀਂ ਤਾਂ ਲਾਵਾਂ, ਕੋਈ ਇੰਜੈਕਸ਼ਨ ਨਹੀਂ, ਕੁਛ ਨਹੀਂ।
ਹੂੰ ਹੂੰ ਓਕੇ। ਠੀਕ ਆ ਜੀ, ਠੀਕ ਆ ਜੀ। ਓਕੇ, ਠੀਕ ਆ ਜੀ।
ਠੀਕ ਹੈ ਜੀ।
ਲਓ ਜੀ।
ਸਰ, ਕੀ ਪ੍ਰੋਬਲਮ ਸੀ ਸਰ ਤੁਹਾਨੂੰ?
ਪ੍ਰੋਬਲਮ ਸਰ ਡਿਸਕ ਦੀ ਪ੍ਰੋਬਲਮ ਸੀ, ਥੱਲੇ ਮੇਰੇ ਉਂਗਲਾਂ ਜਿਹੜੀਆਂ ਨਾ ਸੁੰਨ ਰਹਿੰਦੀਆਂ ਸੀ।
ਸੁੰਨ ਰਹਿੰਦੀਆਂ ਸੀ।
ਹਾਂਜੀ ਹਾਂ, ਬਾਕੀ ਲੈਗ 'ਚ ਜਾਂਦਾ ਹੈ, ਥੱਲੇ ਗੋਡੇ ਤੋਂ ਥੱਲੇ ਪੇਨ ਹੁੰਦਾ ਜੇ ਤੁਰਦਾ ਜਾਂ ਇਹ ਹੈਗਾ ਹੀ ਸਾਲ ਤੋਂ।
ਹਾਂਜੀ ਹਾਂਜੀ। ਕਿੰਨ ਸਾਲ ਤੋਂ। ਕਿਵੇਂ ਹੋਈ ਸੀ ਸ਼ੁਰੂ?
ਸ਼ੁਰੂ ਤਾਂ ਜੀ ਬਸ ਉਂਗਲਾਂ ਤੋਂ ਹੋਈ ਸਮਝ, ਪਹਿਲਾਂ ਸੱਟ ਲੱਗੀ ਸੀ ਗਿਰ ਕੇ ਅਤੇ ਉਹ ਤੋਂ ਬਾਅਦ ਟਰੀਟਮੈਂਟ ਲੈਂਦੇ ਰਹੇ, ਕੋਈ ਫਰਕ ਨਹੀਂ ਪਿਆ।
ਹੂੰ।
ਹੁਣ
ਹੁਣ ਆਹ ਇੱਥੋਂ ਲੈ ਕੇ ਆਪਾਂ ਨੇ ਕਿਵੇਂ ਲੱਗਿਆ ਤੁਹਾਨੂੰ? ਬੋ ਬੋਡੀ ਰਿਲੈਕਸ ਲੱਗਦੀ ਹੈ?
ਹੁਣ ਕੁਛ ਰਿਲੈਕਸ ਲੱਗਦਾ ਜੀ ਮੈਨੂੰ ਅੱਗੇ ਨੂੰ। ਹਾਂ ਹਾਂਜੀ ਹਾਂਜੀ ਕੋਈ ਨਵੀਂ ਟੈਕਨੀਕ ਨਾਲ ਤੁਹਾਡਾ ਕੋਈ ਹੈਗਾ ਐਕਸਪੀਰੀਅੰਸ, ਉਹਦੇ ਨਾਲ ਮੈਂ ਉਹ 'ਤੇ ਮੈਂ ਤੁਹਾਨੂੰ ਕਰਦਾ ਵੀ ਹਾਂ, ਮੈਨੂੰ ਵੀ ਤਸੱਲੀ ਹੈ ਵੀ ਠੀਕ ਹੋ ਜਾਊਗਾ ਜਿਵੇਂ ਜਿਵੇਂ ਫਰਕ ਪੈਂਦਾ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ, ਹੋ ਜਾਓਗੇ, ਹੋ ਜਾਓਗੇ। ਫਸਟ ਸਿਟਿੰਗ ਹੈ ਸਰ ਤੁਹਾਡੀ ਹਲੇ।
ਹਾਂਜੀ
ਤੁਹਾਡੀ L four L five S one ਦੇ ਮਣਕੇ ਹਿੱਲੇ ਹੋਏ ਨੇ ਜਿਹੜੇ, ਉਹ ਮਣਕਿਆਂ ਦੇ ਅਲਾਈਨਮੈਂਟ ਹਿੱਲਣ ਕਾਰਨ ਨਾ ਡਿਸਕ ਬਲਜ ਹੈ।
ਹਾਂਜੀ। ਠੀਕ ਠੀਕ ਠੀਕ
ਡਿਸਕ ਬਾਹਰ ਹੋਣ ਨਾਲ ਜਿਹੜੀ ਲੱਤਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਜਾ ਰਿਹਾ, ਉਹ ਰੁਕਿਆ ਹੋਇਆ, ਉਹਦੇ ਕਰਕੇ ਨਿਚਲਾ ਸਾਰਾ ਪੈਰ ਸੁੰਨ ਨੇ ਪੈਰਾਂ, ਉਹਦੇ ਕਰਕੇ ਹੀ ਇਹ ਸਾਰੀ ਦਿੱਕਤ ਆ ਰਹੀ ਹੈ।
ਠੀਕ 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 ਹੈ ਜੀ।
ਉਹ ਮਣਕਿਆਂ ਦੀ ਅਲਾਈਨਮੈਂਟ ਆਪਾਂ ਕਰ ਦਾਂਗੇ, ਥੋੜ੍ਹਾ ਸਰਕਲ ਚੱਲ ਪੈਣਾ ਹੈ। ਹਾਂਜੀ, ਡਿਸਕ ਜਿਹੜੀ ਬਾਹਰ ਆਈ ਹੋਈ ਉਹ ਅੰਦਰ ਹੋ ਜਾਣੀ ਹੈ, ਸੁੱਕੜ ਜਾਣੀ ਹੈ।
ਓਕੇ ਓਕੇ ਓਕੇ
ਇਹ ਇਹ ਤੋਂ ਮਤਲਬ ਉਹ ਸਰਕਲ ਚੱਲਣ ਨਾਲ ਹੀ ਤੁਹਾਡਾ ਸੁੰਨਪਨ ਖਤਮ ਹੋਏਗਾ।
ਠੀਕ ਠੀਕ ਠੀਕ।
ਹਾਂਜੀ ਹਾਂਜੀ ਹਾਂਜੀ। ਹੁਣ ਵੈਸੇ ਆਹ ਟਰੀਟਮੈਂਟ ਦੀ ਪਹਿਲੀ ਸਿਟਿੰਗ 'ਤੇ ਤੁਹਾਡੀ ਕਿਵੇਂ ਫੀਲ ਹੋ ਰਿਹਾ ਤੁਹਾਨੂੰ ਲੈ ਕੇ?
ਮੈਨੂੰ ਲੱਗਿਆ ਜੀ ਵੀ ਚਾਲੀ ਕੁ ਪਰਸੈਂਟ ਮੈਂ ਠੀਕ ਹਾਂ ਪਹਿਲੇ ਨਾਲ ਹੀ ਮੈਨੂੰ ਤਾਂ।
ਬੋਡੀ ਹਾਂਜੀ, ਬੋਡੀ ਰਿਲੈਕਸ ਲੱਗਦੀ ਹੈ?
ਹਾਂਜੀ, ਰਿਲੈਕਸ ਲੱਗਦਾ।
ਕੋਈ ਇਸ਼ੂ ਤਾਂ ਨਹੀਂ ਲੱਗਦਾ, ਕੋਈ ਹੋਰ ਦਿੱਕਤ, ਕੋਈ ਦਵਾਈ ਤਾਂ ਨਹੀਂ ਸਾਨੇ ਦਿੱਤੀ ਤੁਹਾਨੂੰ?
ਨਹੀਂ ਕੋਈ ਪੇਨ ਨਹੀਂ ਨਹੀਂ, ਕੋਈ ਦਵਾਈ ਦੀ ਨਹੀਂ ਮੈਨੂੰ ਦੱਸਿਓ।
ਕੋਈ ਕੋਈ ਟੀਕਾ ਕੁਛ ਲਾਇਆ ਹੋਵੇ, ਕੁਛ ਵੀ ਹੋਵੇ?
ਨਹੀਂ ਨਹੀਂ, ਬਿਨਾਂ ਦਵਾਈ ਤੋਂ।
ਹਾਂਜੀ, ਠੀਕ ਹੈ ਸਰ, thank you.
ਚਲੋ ਠੀਕ, Okay.
ਕਹਿੰਦੇ ਵਿੱਚ ਦਿੱਕਤ ਸੀ, ਆਹ ਚੀਜ਼ ਸਾਰੀ ਇਹਨਾਂ ਦੀ ਮਤਲਬ ਅੱਗੇ ਨੂੰ ਐ ਝੁਕੇ ਜਿਹੇ ਪਏ ਸੀ ਬਹੁਤ ਜ਼ਿਆਦਾ।
ਠੀਕ ਆ ਜੀ। ਓਕੇ। ਠੀਕ ਆ।
ਠੀਕ ਹੈ ਜੀ।
ਠੀਕ ਆ ਜੀ।
ਔਰ ਇਹਨਾਂ ਦੀ ਲੋ ਬੈਕ 'ਚ ਵੀ ਦਿੱਕਤ ਸੀ।
ਓਕੇ।
ਸਰਵਾਈਕਲ ਦੇ ਮਣਕਿਆਂ ਕਾਰਨ ਇਹ ਦੋਨੇ ਬਾਹਾਂ ਦੇ ਵਿੱਚ ਦਰਦ ਜਾ ਰਿਹਾ ਸੀ ਔਰ ਚੱਕਰ ਬਹੁਤ ਆ ਰਹੇ ਸੀ।
ਠੀਕ ਆ ਜੀ।
ਆਹ ਚੀਜ਼ ਸਾਰੀ ਮਤਲਬ ਸਟਿਫ ਹੋਈ ਪਈ ਸੀ ਬਹੁਤ ਜ਼ਿਆਦਾ, ਮਣਕੇ ਦੀ ਅਲਾਈਨਮੈਂਟ ਹਿੱਲਣ ਕਾਰਨ ਇਹ ਹੋ ਰਹੀ ਸੀ।
ਓਕੇ। ਠੀਕ ਆ ਜੀ।
ਮੈਮ, ਕੋਈ ਸੱਟ ਲੱਗੀ ਸੀ ਨਾ ਤੁਹਾਡੇ?
ਨਹੀਂ ਸਰ, ਸੱਟ ਨਹੀਂ।
ਕੀ ਹੋਇਆ ਸੀ ਇਹ?
ਸਰ, ਪਤਾ ਨਹੀਂ, ਆਪਣੇ ਆਪ ਹੀ ਹੋ ਗਿਆ ਇੱਦਾਂ।
ਜੀ ਜੀ ਜੀ।
ਠੀਕ ਹੈ ਜੀ।
ਜਾਂ ਤਾਂ ਕੋਈ ਜਾਂ ਨੀਵੀਂ ਪਾ ਕੇ ਕੰਮ ਕਰਦੇ ਹੋ ਜਾਂ ਵਜ਼ਨ ਭਾਰ ਦਾ ਕੰਮ ਕਰਨ ਨਾਲ ਹੋ ਜਾਂਦੀ ਹੈ, ਹਾਂਜੀ, ਇਹਦੇ ਕਾਰਨ ਹੋ ਰਹੀ ਸੀ।
ਹਾਂ ਹਾਂ, ਜਾਂ ਵਜਨ ਭਾਰ ਦਾ ਹੋ ਗਿਆ, ਸਹੀ ਗੱਲ ਆ। ਓਕੇ, ਇਹ ਮ ਇਹ ਸਾਰਾ ਮਤਲਬ ਕਿ ਤੁਸੀਂ ਕਿਵੇਂ ਟਰੀਟਮੈਂਟ ਕਰਦੇ ਹੋ, ਸਾਰਾ ਸਮਝਾਇਓ ਮਾੜਾ ਜਿਹਾ।
ਇਹ ਸਾਰੇ ਮਣਕੇ ਅਲਾਈਨਮੈਂਟ ਹਿੱਲ ਜਾਂਦੀ ਹੈ ਇੱਦਾਂ।
ਓਕੇ।
ਜਦੋਂ ਮਣਕੇ ਇੱਦਾਂ ਆਪਣੀ ਜਗ੍ਹਾ ਨੂੰ ਡਿਸਪਲੇਸ ਹੁੰਦੇ ਨੇ, ਉਹ ਹਿੱਲਣ ਨਾਲ ਕੀ ਹੁੰਦਾ ਨਾ, ਨਸਾਂ ਦੇ ਉੱਪਰ ਪ੍ਰੈਸ਼ਰ ਆ ਜਾਂਦਾ, ਡਿਸਕ ਇੱਦਾਂ ਬਾਹਰ ਆ ਜਾਂਦੀ ਹੈ।
ਠੀਕ ਆ। ਓਕੇ।
ਆਹ ਡਿਸਕ ਬਾਹਰ ਆਈ ਹੋਈ ਹੈ, ਉਹਦੇ ਕਾਰਨ ਨਾੜ ਨਾੜ ਜਿਹੜੀ ਹੁੰਦੀ ਹੈ ਪ੍ਰੈਸ ਹੋ ਜਾਂਦੀ ਹੈ, ਲੱਤਾਂ 'ਚ ਵੀ ਇਹਦੇ ਕਾਰਨ ਦਰਦ ਜਾਂਦੇ।
ਠੀਕ ਆ।
ਇਸ ਤਰ੍ਹਾਂ ਸਰਵਾਈਕਲ ਸਪਾਈਨ ਦੇ ਮਣਕਿਆਂ ਦੇ ਆਹ ਡਿਸਕ ਹੁੰਦੀ ਹੈ, ਜਦੋਂ ਮਣਕਿਆਂ ਦੀ ਅਲਾਈਨਮੈਂਟ ਹਿੱਲਦੀ ਹੈ ਸਰਵਾਈਕਲ ਦੇ, ਆਹ ਡਿਸਕ ਦੇ ਉੱਪਰ ਪ੍ਰੈਸ਼ਰ ਹੋਣ ਨਾਲ ਇੱਦਾਂ ਇੱਦਾਂ ਡਿਸਕ ਵੱਲ ਇੱਥੇ ਵੀ ਛੋਟੇ ਛੋਟੇ ਡਿਸਕ ਬਲਜ ਹੋ ਜਾਂਦੇ ਨੇ, ਆਹ ਨਾੜਾਂ ਪ੍ਰੈਸ ਹੋ ਜਾਂਦੇ ਨੇ।
ਓਕੇ। ਹਾਂਜੀ। ਠੀਕ ਆ।
ਇਹ ਜਿਹੜੇ ਆ ਸਰਵਾਈਕਲ ਸਪਾਈਨ ਹੈ ਨਾ, ਆਪਣੇ ਅਪਰ ਲਿੰਬ ਨੂੰ ਸਪਲਾਈ ਕਰਦਾ ਇੰਨੇ ਹਿੱਸੇ ਨੂੰ, ਉੱਪਰਲੇ ਹਿੱਸੇ ਨੂੰ, ਚੈਸਟ ਦੇ ਉੱਪਰਲੇ ਹਿੱਸੇ ਨੂੰ ਸਾਰੇ ਸਪਲਾਈ ਇਹਦੇ ਕਾਰਨ ਹੁੰਦੀ ਹੈ।
ਠੀਕ। ਓਕੇ। ਓਕੇ। ਓਕੇ।
ਜਿਹੜਾ ਥੋਰੈਸਿਕ ਸਪਾਈਨ ਹੈ, ਉਹ ਰਿਬਸ ਨੂੰ, ਮਿਡ ਬੈਕ ਨੂੰ ਸਪਲਾਈ ਕਰਦਾ।
ਠੀਕ ਆ। ਓਕੇ। ਠੀਕ ਆ।
ਜਿਹੜਾ ਲੰਬਰ ਸਪਾਈਨ ਹੈ, ਉਹ ਲੋ ਬੈਕ ਨੂੰ ਸਪਲਾਈ ਕਰਦਾ।
ਠੀਕ।
ਬਲੱਡ ਸਰਕੂਲੇਸ਼ਨ ਸਪਾਈਨ ਚੋਂ ਹੀ ਆਪਣੀ ਪੂਰੀ ਬੋਡੀ ਜਾ ਰਿਹਾ।
ਓਕੇ।
ਮੰਨ ਲਓ ਆਪਣੀ ਲੱਤਾਂ ਬਾਹਾਂ ਜਾਂ ਕਿਤੇ ਵੀ ਦਿੱਕਤ ਆ ਰਹੀ ਹੈ, ਤਾਂ ਸਮਝੋ ਆਪਣੀ ਸਪਾਈਨ ਦੇ ਵਿੱਚ ਕੋਈ ਨਾ ਕੋਈ ਦਿੱਕਤ ਹੈ, ਉਹਦੇ ਕਾਰਨ ਹੈ।
ਹੂੰ ਹੂੰ। ਠੀਕ ਆ।
ਇਹ ਹੁੰਦੀ ਕੀ ਹੈ?
ਠੀਕ ਆ।
ਮਣਕੇ ਹਿੱਲਣ ਕਾਰਨ।
ਓਕੇ।
ਆਪਣਾ ਕੀ ਕੰਮ ਹੈ, ਅਸੀਂ ਮਣਕਿਆਂ ਦੀ ਅਲਾਈਨਮੈਂਟ ਕਰਦੇ, ਜਿਹੜੇ ਹਿੱਲੇ ਹੋਏ ਮਣਕੇ ਉਹਨੂੰ ਮੈਨੂਪਲੇਟ ਕਰਦੇ ਹਾਂ।
ਹੂੰ ਹੂੰ।
ਜਿਹੜਾ ਡਿਸਕ ਇੱਦਾਂ ਡਿਸਕ ਡਿਸਕ ਬਲਜ ਹੁੰਦਾ, ਉਹ ਅੰਦਰ ਸੁੱਕੜ ਜਾਂਦੀ ਹੈ, ਸਰਕਲ ਚੱਲ ਪੈਂਦਾ ਨਸ ਜਿਹੜਾ ਰੁਕਿਆ ਹੁੰਦਾ।
ਠੀਕ ਆ। ਓਕੇ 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 ਓਕੇ। ਠੀਕ ਆ, ਠੀਕ ਆ।
ਬਸ ਇਹ ਸਾਡਾ ਪ੍ਰੋਸੈਸ ਹੈ ਸਰ, ਇਹਨੂੰ ਕਾਇਰੋਪ੍ਰੈਕਟਿਕ ਮੈਥਡ ਕਹਿੰਦੇ ਨੇ।
ਠੀਕ ਆ। ਠੀਕ ਆ ਸਰ, ਅਤੇ ਆਪਣਾ ਐਡਰੈਸ ਬੋਲ ਦਿਓ ਜੀ ਇੱਕ ਵਾਰ।
ਹਾਂਜੀ। ਐਡਰੈਸ ਸਰ ਮਲੇਰਕੋਟਲੇ ਰਾਏਕੋਟ ਰੋਡ 'ਤੇ ਪੁਲ ਉੱਤਰ ਕੇ, ਜਾਂ ਇੱਧਰੋਂ ਤੁਸੀਂ ਆ ਰਹੇ ਹੋ ਮਲੇਰਕੋਟਲੇ ਸਾਈਡ ਤੋਂ ਪੁਲ ਉੱਤਰ ਕੇ ਇੱਧਰ ਆ ਰਹੇ ਹੋ, ਪੁਲ ਚੜ੍ਹਨ ਤੋਂ ਪਹਿਲਾਂ ਇੱਕ ਇੰਡੀਅਨ ਆਇਲ ਪੈਟਰੋਲ ਪੰਪ ਆਉਂਦਾ, ਉਹਦੇ ਬਿਲਕੁਲ ਸਾਹਮਣੇ ਸਾਡਾ ਕਲੀਨਿਕ ਹੈ।
ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ, ਉਹਦੇ ਬਿਲਕੁਲ ਸਾਹਮਣੇ। ਠੀਕ ਹੈ, ਬਾਕੀ ਸਕਰੀਨ 'ਤੇ।
ਤੁਸੀਂ ਜਦੋਂ ਵੀ ਆਉਣਾ, ਫੋਨ ਕਰਕੇ ਹੀ ਆਉਣਾ, ਕਿਉਂਕਿ ਅਸੀਂ ਲਿਮਿਟ ਪੇਸ਼ੈਂਟ ਨੂੰ ਹੀ ਟਰੀਟਮੈਂਟ ਦੇ ਸਕਦੇ ਹਾਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਆ ਜੀ, ਧੰਨਵਾਦ। ਡਾਕਟਰ ਸਾਹਿਬ ਇਹਨਾਂ ਨੂੰ।
ਇਹਨਾਂ ਨੂੰ ਸਰ ਸਰਵਾਈਕਲ ਦੀ ਵੀ ਦਿੱਕਤ ਸੀ ਔਰ ਲੋ ਬੈਕ ਦੀ ਦਿੱਕਤ ਸੀ, ਸਾਰੇ ਮਤਲਬ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੀ ਸਪਾਈਨ ਦੀ ਅਲਾਈਨਮੈਂਟ ਹਿੱਲੀ ਹੋਈ ਸੀ।
ਓਕੇ। ਠੀਕ ਹੈ ਜੀ, ਫਰਕ ਆ ਜੀ ਹੁਣ ਤੁਹਾਨੂੰ?
ਹਾਂਜੀ ਸਰ, ਮੈਨੂੰ ਬਹੁਤ ਫਰਕ ਹੈ। ਪਹਿਲਾਂ ਮੇਰੇ ਤੋਂ ਤੁਰਿਆ ਵੀ ਨਹੀਂ ਸੀ ਜਾਂਦਾ ਬਿਲਕੁਲ ਵੀ, ਮੈਂ ਉੱਠ ਨਹੀਂ ਸੀ ਸਕਦੀ ਅਤੇ ਮੈਂ ਪਹਿਲੀ ਸਿਟਿੰਗ 'ਤੇ ਹੀ ਮਤਲਬ ਉੱਠ ਕੇ ਬੈਠਣ ਲੱਗ ਗਈ ਸੀਗੀ।
ਠੀਕ ਹੈ ਜੀ। ਓਕੇ। ਠੀਕ ਆ, ਠੀਕ ਆ।
ਅਤੇ ਉਸ ਤੋਂ ਬਾਅਦ ਹੁਣ ਅੱਜ ਮੈਂ ਦੋ ਮਹੀਨਿਆਂ ਬਾਅਦ ਪਹਿਲੀ ਵਾਰ ਸਾਰੇ ਮਤਲਬ ਗੇੜਾ ਕੱਢਿਆ, ਕਾਫੀ ਤੁਰ ਕੇ ਵੀ ਆਈ ਆਪਣੇ ਆਪ।
ਹਾਂਜੀ। ਓਕੇ।
ਅਤੇ ਮੈਂ ਖਾਣਾ ਵਗੈਰਾ ਕੁਛ ਨਹੀਂ ਸੀ ਬਣਾਉਂਦੀ, ਹੁਣ ਮੈਂ ਯਾਨੀ ਉੱਠ ਕੇ ਆਪਣਾ ਥੋੜ੍ਹਾ ਬਹੁਤਾ ਕੰਮ ਕਰਨ ਲੱਗ ਗਈ।
ਓਕੇ। ਠੀਕ ਹੈ ਜੀ। ਡਾਕਟਰ ਸਾਹਿਬ, ਪਹਿਲੀ ਸੀਟਿੰਗ ਹੋਈ ਹੈ ਇਹਨਾਂ ਦੀ?
ਇਹਨਾਂ ਦੀ ਦੋ ਦੋ ਹੋ ਗਈਆਂ, ਤਿੰਨ ਹੋ
ਮੇਰੀ ਤਿੰਨ ਹੋ ਗਈਆਂ ਜੀ, ਤਿੰਨ
ਤਿੰਨ ਹੋ
ਗਈਆਂ, ਤਿੰਨ ਹੋ ਗਈਆਂ।
ਸਿਟਿੰਗ ਹੋ ਗਈ।
ਗਏ, ਮਤਲਬ ਹੁਣ ਤੁਸੀਂ ਠੀਕ ਹੋ ਬਿਲਕੁਲ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ?
ਹਾਂਜੀ। ਥੋੜ੍ਹੀ ਬਹੁਤੀ ਮਤਲਬ ਦਿੱਕਤ ਹੈਗੀ ਆ, ਬਾਕੀ ਸਾਰਾ ਵੀ ਮੈਂ।
ਓਕੇ। ਅਤੇ ਕੋਈ ਮੈਡੀਸਨ, ਕੋਈ ਟੀਕਾ ਵਗੈਰਾ?
ਨਹੀਂ ਨਹੀਂ, ਕੋਈ ਕੁਛ ਨਹੀਂ ਕਰ।
ਕਿੰਨੇ ਪਰਸੈਂਟ ਪ੍ਰੋਬਲਮ ਤੁਹਾਡੀ ਠੀਕ ਹੋ ਗਈ, ਕਿੰਨੀ ਕੁ ਰਹਿ ਗਈ?
ਸਰ, ਮੇਰੀ ਮਤਲਬ ਅੱਸੀ ਪਰਸੈਂਟ ਪ੍ਰੋਬਲਮ ਸਹੀ ਹੋਈ।
ਓਕੇ ਓਕੇ, ਠੀਕ ਹੈ। ਅੱਜ ਵੀ ਡਾਕਟਰ ਸਾਹਿਬ ਮਤਲਬ ਟਰੀਟਮੈਂਟ ਕਰਾਉਣ ਆਏ ਨੇ?
ਹਾਂਜੀ ਹਾਂ, ਟਰੀਟਮੈਂਟ ਕਰਾਉਣਾ ਨੇ ਇਹਨਾਂ ਦੀ, ਮਤਲਬ ਸੀਟਿੰਗ ਚੱਲ ਰਹੀਆਂ, ਤਿੰਨ ਹੋ ਗਈਆਂ।
ਠੀਕ ਆ। ਠੀਕ ਆ।
ਮਤਲਬ ਪਹਿਲੀ ਸੀਟਿੰਗ 'ਤੇ ਉਹਨਾਂ ਨੂੰ ਰਿਕਵਰੀ ਹੋਣ ਲੱਗ ਗਈ। ਪਹਿਲੇ ਦਿਨ ਕਿਵੇਂ ਸੀ ਤੁਸੀਂ, ਮਤਲਬ ਬੋਡੀ ਲੈਂਗੁਏਜ?
ਪਹਿਲੇ ਦਿਨ ਮੇਰੇ ਤੋਂ ਮਤਲਬ ਇੱਥੋਂ ਸਾਰੀ ਮੇਰਾ ਜੁੜਿਆ ਹੋਇਆ ਸੀ ਸਰੀਰ, ਮਤਲਬ ਮੇਰੇ ਤੋਂ ਬੈਲੈਂਸ ਨਹੀਂ ਸੀ ਬਣਦਾ ਅਤੇ ਮੈਂ ਉੱਠ ਵੀ ਨਹੀਂ ਸੀ ਸਕਦੀ, ਨਾ ਤੁਰ ਸਕਦੀ ਸੀ।
ਹਾਂਜੀ ਹਾਂਜੀ। ਠੀਕ ਆ ਜੀ, ਮਤਲਬ ਪ੍ਰੋਬਲਮ ਡਾਕਟਰ ਜ਼ਿਆਦਾ ਸੀ ਨਾ ਫਿਰ?
ਬਹੁਤ ਜ਼ਿਆਦਾ ਸੀ ਸਰ, ਮਤਲਬ ਕਾਫੀ ਜਗ੍ਹਾ ਤੋਂ ਕਿ ਕਾਫੀ ਜਗ੍ਹਾ ਤੋਂ ਇਹ ਮਤਲਬ ਦੱਸ ਰਹੇ ਤੇ।
ਹੋਸਪਿਟਲ ਗਈ ਮੈਂ, ਐਡਮਿਟ ਰਹੀ, ਉੱਥੇ ਮੈਨੂੰ ਕੋਈ ਫਰਕ ਨਹੀਂ ਪਿਆ।
ਓਕੇ,
ਇੱਕ ਹਫ਼ਤਾ ਮੈਂ ਹੋਸਪਿਟਲ ਵੀ ਰਹੀ ਅਤੇ ਉਹਦਾ ਬਿਲਕੁਲ ਫਰਕ ਮੈਨੂੰ ਮਤਲਬ ਫਰਕ ਨਹੀਂ ਪਿਆ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ ਜੀ।
ਪਹਿਲਾਂ ਕਿੰਨੇ ਕੁ ਡਾਕਟਰਾਂ ਤੋਂ ਤੁਸੀਂ ਮਤਲਬ ਲਈ ਆ ਮੈਡੀਸਨ?
ਮੈਨੂੰ ਇਹ ਪ੍ਰੋਬਲਮ ਦੋ ਹਜ਼ਾਰ ਇੱਕੀ ਤੋਂ ਸੀਗੀ ਅਤੇ ਮੈਂ ਘੱਟੋ ਘੱਟ ਮੈਂ ਦੱਸ ਹੀ ਨਹੀਂ ਸਕਦੀ, ਬਹੁਤ ਜ਼ਿਆਦਾ ਡਾਕਟਰਾਂ ਦੇ ਮੈਂ ਗਈ, ਬਲਕਿ ਹੋਸਪਿਟਲ 'ਚ, ਫੋਰਟਿਸ ਹੋਸਪਿਟਲ 'ਚ ਲੁਧਿਆਣੇ ਵੀ ਮੈਂ ਗਈ।
ਹਾਂਜੀ, ਓਕੇ। ਮੰਨ ਲਓ ਹੁਣ ਆਪਾਂ ਕਹਿ ਸਕਦੇ ਡਾਕਟਰ ਪੰਜਾਹ ਪਰਸੈਂਟ ਦਾ ਫਰਕ ਪੈ ਗਿਆ, ਹੈ ਨਾ?
ਹਾਂਜੀ।
ਹੂੰ, ਠੀਕ ਹੈ। ਕਿਉਂਕਿ ਪ੍ਰੋਬਲਮ ਵੀ,
ਅੱਸੀ ਪਰਸੈਂਟ ਮਤਲਬ ਤਾਂ ਖੁਦ ਆਪਦੇ ਮੂੰਹ ਨਾਲ ਕਹਿ ਰਹੇ ਨੇ।
ਹਾਂ ਹਾਂ, ਪ੍ਰੋਬਲਮ ਵੀ ਕਿਉਂਕਿ ਜ਼ਿਆਦਾ ਸੀ ਨਾ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸੀ ਸਰ, ਪਹਿਲੇ ਦਿਨ
ਹਾਂਜੀ।
ਬਹੁਤ ਜ਼ਿਆਦਾ ਸੀ ਨਾ।
ਆਏ ਨੇ, ਬਹੁਤ ਮੁਸ਼ਕਿਲ ਸੀ।
ਹਾਂ, ਪ੍ਰੋਬਲਮ ਬਹੁਤ ਜ਼ਿਆਦਾ ਸੀ ਨਾ, ਜਿਵੇਂ ਦੱਸਦੇ ਨੇ ਭੈਣਾਂ ਨੂੰ।
ਹਾਂਜੀ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ,
ਹੁਣ ਕਿਵੇਂ ਲੱਗਦਾ ਤੁਹਾਨੂੰ ਮਤਲਬ?
ਹੁਣ ਮੈਨੂੰ ਵਧੀਆ ਲੱਗਦਾ। ਪਹਿਲਾਂ ਮੈਨੂੰ ਕੁਛ ਵੀ ਖਾਣ ਪੀਣ ਨੂੰ ਵੀ ਮਨ ਨਹੀਂ ਸੀ ਕਰਦਾ, ਮੈਨੂੰ ਕੁਛ ਵੀ ਚੰਗਾ ਨਹੀਂ ਸੀ ਲੱਗਦਾ, ਜਾਂ ਬੋਲਦੇ ਸੀ ਮੈਨੂੰ ਕੋਈ ਗੱਲਾਂ ਕਰਦਾ ਸੀ ਉਹ ਵੀ ਨਹੀਂ ਸੀ ਵਧੀਆ ਲੱਗਦਾ।
ਠੀਕ ਹੈ।
ਹੁਣ ਮੈਨੂੰ ਆਪ ਮਤਲਬ ਚੱਕਰ ਵਗੈਰਾ ਵੀ ਆਉਂਦੇ ਸੀ, ਮਤਲਬ ਉਸ ਤੋਂ ਬਾਅਦ ਨਹੀਂ ਫਿਰ ਮੈਨੂੰ ਆਉਣ ਲੱਗੇ।
ਚੱਕਰ ਵਗੈਰਾ ਵੀ ਆਉਂਦੇ?
ਮਤਲਬ ਹੁਣ ਤੁਸੀਂ ਨੋਰਮਲ ਹੋ, ਮਤਲਬ ਬਿਲਕੁਲ ਠੀਕ ਹੈ।
ਨੋਰਮਲ, ਹਾਂਜੀ।
ਠੀਕ ਹੈ ਬਾਈ, ਆਪਾਂ ਨੂੰ
ਮੈਨੂੰ ਬੈਕ ਪੇਨ ਦੀ ਦਿੱਕਤ ਸੀ ਢੂਹੀ 'ਚ, ਹਾਂਜੀ।
ਢੂਹੀ ਦੀ, ਢੂਹੀ ਦੀ, ਠੀਕ ਆ। ਠੀਕ ਆ ਹੁਣ?
ਅਤੇ ਹਾਂ, ਹੁਣ ਠੀਕ ਹੈ ਜੀ। ਦੋ ਵਾਰੀ ਦੋ ਵਾਰੀ ਆਇਆ ਜੀ, ਹੁਣ ਤੀਜੀ ਵਾਰ ਆਇਆ ਜੀ ਅੱਜ।
ਕਿੰਨੀਆਂ ਸੀਟਿੰਗਾਂ ਹੋ ਗਈਆਂ ਆਪਣੀਆਂ? ਓਕੇ, ਮਤਲਬ ਹੁਣ ਨੋਰਮਲ ਫਰਕ ਆ।
ਹਾਂ, ਪੰਜਾਹ ਕੁ ਪਰਸੈਂਟ ਫਰਕ ਹੈ ਜੀ।
ਓਕੇ, ਅੱਜ ਫਿਰ ਟਰੀਟਮੈਂਟ ਕਰਾਉਣ ਆਏ ਹੋ?
ਹਾਂ ਜੀ, ਅੱਜ ਫੇਰ ਆਏ ਜੀ।
ਠੀਕ ਹੈ। ਕੋਈ ਦਵਾਈ, ਕੋਈ ਮੈਡੀਸਨ, ਕੋਈ ਕੋਈ ਦਰਦ ਦੀ ਗੋਲੀ?
ਨਾ, ਕੋਈ ਨਹੀਂ, ਕੁਛ ਨਹੀਂ। ਨਾ ਜੀ, ਕੋਈ ਕੁਛ ਨਹੀਂ।
ਮਤਲਬ ਬਿਨਾਂ ਮੈਡੀਸਨ ਤੋਂ ਸਾਰਾ, ਹੈ ਨਾ?
ਹਾਂ ਜੀ।
ਠੀਕ ਹੈ, ਮਤਲਬ ਹੁਣ ਤੁਹਾਨੂੰ ਐਨ ਕੋਈ ਦਿੱਕਤ ਨਹੀਂ ਹੈਗੀ। ਪਹਿਲਾਂ ਦਿਖਾਇਆ ਹੋਊਗਾ ਤੇ ਹੋਰ ਡਾਕਟਰਾਂ ਨੂੰ?
ਨਾ ਜੀ, ਹੁਣ ਪਹਿਲਾਂ ਬਹੁਤ ਦਿਖਾ ਲਿਆ ਜੀ, ਕਿਤੋਂ ਨਹੀਂ ਸੈੱਟ ਆਏ।
ਓਕੇ, ਮਤਲਬ ਫਰਕ ਨਹੀਂ ਪਿਆ।
ਨਾ ਜੀ।
ਜਾਣੀ ਹੁਣ ਤੁਹਾਨੂੰ ਹੋਰ ਜਿਵੇਂ ਪਹਿਲਾਂ ਦਿਖਾਇਆ ਸੀ ਉਹਨਾਂ ਨੂੰ ਫਰਕ ਲੱਗ ਗਿਆ।
ਹਾਂ ਜੀ, ਬਸ ਦਵਾਈਆਂ ਦੇ ਦੇ ਤੋਰੀ ਜਾਂਦੇ ਸੀ ਇੰਨੀਆਂ, ਕੋਈ ਉਹ ਨਹੀਂ, ਫਰਕ ਨਹੀਂ ਪਿਆ ਤੀ, ਹੁਣ ਠੀਕ ਹੈ ਜੀ।
ਠੀਕ ਆ, ਓਕੇ, ਹੁਣ ਮਤਲਬ ਬਿਲਕੁਲ ਓਕੇ ਆ।
ਹਾਂ ਜੀ, ਹੁਣ ਠੀਕ ਹੈ ਜੀ।
ਠੀਕ ਆ, ਅੱਜ ਫਿਰ ਟਰੀਟਮੈਂਟ ਕਰਾਉਣ ਆਏ ਹੋ?
ਹਾਂ ਜੀ, ਹਾਂ, ਨਾ ਜੀ।
ਹੁਣ ਪੇਨ ਵਗੈਰਾ ਵੀ ਨਹੀਂ ਹੈਗੀ ਢੂਹੀ 'ਚ? ਠੀਕ ਆ। ਅਤੇ ਤੁਹਾਨੂੰ ਪਤਾ ਕਿਵੇਂ ਲੱਗਾ ਡਾਕਟਰ ਸਾਹਿਬ ਬਾਰੇ ਫਿਰ?
ਇਹ ਬਸ ਆਹ ਵੀਡੀਓ ਦੇਖ ਕੇ ਆਏ ਜੀ।
ਅੱਛਾ, ਵੀਡੀਓ ਦੇਖ ਕੇ ਆਏ ਤੁਸੀਂ।
ਹਾਂ ਜੀ।
ਰੀੜ੍ਹ ਦੀ ਹੱਡੀ ਨਾਲ ਜੁੜੀ ਹੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਜਿਵੇਂ ਰੀੜ੍ਹ ਦੀ ਹੱਡੀ ਦੇ ਮਣਕੇ ਨਾ ਹਿੱਲ ਜਾਣਾ, ਸਰਵਾਈਕਲ ਪ੍ਰੋਬਲਮ ਹੋਣਾ, ਸਰਵਾਈਕਲ ਸਪੌਂਡਾਈਲੋਸਿਸ ਹੋ ਜਾਣਾ, ਬਾਹਾਂ 'ਚ ਦਰਦ ਆਉਣਾ, ਲੱਤਾਂ 'ਚ ਦਰਦ ਆਉਣਾ, ਲੱਤਾਂ ਬਾਹਾਂ 'ਚ ਸੁੰਨਪਨ ਹੋਣਾ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਣਾ ਜਾਂ ਕਿਸੇ ਜੁਆਇੰਟ ਦੀ ਪ੍ਰੋਬਲਮ ਹੋਣਾ, ਗੋਡੇ 'ਚ, ਮੋਢੇ 'ਚ, ਕਿਸੇ ਵੀ ਤਰ੍ਹਾਂ ਜੁਆਇੰਟ 'ਚ ਦਰਦ ਜਾਣਾ, ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਅਸੀਂ ਬਿਨਾਂ ਮੈਡੀਸਨ ਤੋਂ ਕਰਦੇ ਹਾਂ, ਇੱਕ ਕੈਰੋਪ੍ਰੈਕਟਿਕ ਮੈਥਡ ਨਾਲ ਕਰਦੇ ਹਾਂ। ਹਾਂ, ਅਗਰ ਕਿਸੇ ਨੂੰ ਆਪਰੇਸ਼ਨ ਵੀ ਦੱਸਿਆ ਹੋਇਆ ਹੈ, ਪੰਦਰਾਂ ਵੀਹ ਸਾਲ ਤੋਂ ਮਤਲਬ ਦਵਾਈਆਂ ਖਾ ਕੇ ਅੱਕ ਚੁੱਕਿਆ ਹੈ, ਬਿਲਕੁਲ ਹੀ ਘਰੇ ਬੈਠ ਗਿਆ ਹੈ, ਉਹਨਾਂ ਦਾ ਇਲਾਜ ਵੀ ਅਸੀਂ ਬਿਨਾਂ ਮੈਡੀਸਨ ਤੋਂ ਕਰਦੇ। ਇੱਕ ਵਾਰੀ ਸਾਨੂੰ ਆ ਕੇ ਜ਼ਰੂਰ ਮਿਲੋ ਆਪਰੇਸ਼ਨ ਕਰਾਉਣ ਤੋਂ ਪਹਿਲਾਂ।
ਠੀਕ ਹੈ।